ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੇ ਬਾਰੇ ਦੇ ਵਿੱਚ ਹੈ। ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹਨਾਂ ਨੂੰ ਇੱਕ ਤਰ੍ਹਾਂ ਦਾ ਸੱਦਾ ਪੱਤਰ ਦਿੱਤਾ ਹੈ ਭਾਈ ਸਾਹਿਬ ਭਾਈ ਸਿੰਘ ਸਾਹਿਬ ਕੁਲਦੀਪ ਸਿੰਘ ਜੀ ਗੜਗੱਜ, ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਹਨ। ਉਹਨਾਂ ਨੇ ਸਿੱਖੀ ਦੇ ਪ੍ਰਚਾਰ ਦੀ ਗੱਲ ਕਰੀ ਹੈ, ਪੰਜਾਬ ਦੇ ਵਿੱਚ ਸਿੱਖੀ ਦਾ ਪ੍ਰਚਾਰ ਆਰੰਭ ਕੀਤਾ ਜਾਵੇ ਮਿਲ ਕੇ। ਪਹਿਲਾਂ ਤੁਸੀਂ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਨੇ ਜਿਹੜੇ ਬਿਆਨ ਦਿੱਤੇ ਹਨ, ਸਟੇਟਮੈਂਟ ਦਰਜ ਕਰਾਈ ਹੈ, ਉਹ ਪਹਿਲਾਂ ਤੁਸੀਂ ਉਹਨਾਂ ਦੀ ਵੀਡੀਓ ਧਿਆਨ ਦੇ ਨਾਲ ਸੁਣੋ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ, ਸੋਸ਼ਲ ਮੀਡੀਆ ਉੱਤੇ, ਬਾਕੀ ਮੀਡੀਆ ਉੱਤੇ ਵੀ ਸਾਰੇ ਪਾਸੇ ਨਿਊਜ਼ ਇੱਕ ਚੱਲ ਰਹੀ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ, ਜਿਸ ਨੂੰ ਲੈ ਕੇ ਬਹੁਤ ਸਾਰੇ ਪੱਤਰਕਾਰਾਂ ਦੇ, ਮੀਡੀਏ ਦੇ ਫੋਨ ਆ ਰਹੇ ਹੈ, ਭਾਈ ਸਾਹਿਬ ਤੁਹਾਡਾ ਇਹਦੇ ਬਾਰੇ ਕੀ ਬਿਆਨ ਹੈ, ਤੁਹਾਡੀ ਸਟੇਟਮੈਂਟ ਕੀ ਹੈ? ਇੰਟਰਵਿਊ ਲੈਣ ਵਾਸਤੇ ਹੁਣ ਇਕੱਲੇ ਇਕੱਲੇ ਨਾਲ ਗੱਲ ਕਰਨੀ ਮੁਸ਼ਕਲ ਵੀ ਹੈ। ਤੇ ਅੱਜ ਮੈਂ ਅਮਰੀਕਾ ਜਾ ਰਿਹਾ ਸਾਂ, ਜਿਸ ਵੇਲੇ ਉਹਨਾਂ ਦਾ ਬਿਆਨ ਆਇਆ ਉਸ ਵੇਲੇ ਮੈਂ ਗੱਡੀ 'ਚ ਬੈਠ ਗਿਆ ਸੀ। ਏਅਰਪੋਰਟ 'ਤੇ ਬਹੁਤ ਫੋਨ ਆਏ, ਫਿਰ ਦਿੱਲੀ ਆਇਆ, ਇੱਥੇ ਵੀ। ਸੋ ਇਸ ਕਰਕੇ ਮੈਂ ਜਾਣ ਲੱਗਿਆ ਇਹ ਅੱਜ ਬਿਆਨ ਦੇਣ ਲੱਗਿਆ, ਰਿਕਾਰਡ ਕਰਾ ਚੱਲਿਆ। ਸਾਰੇ ਮੀਡੀਏ ਵਾਲੇ ਮੇਰੀ ਇਹੀ ਸਟੇਟਮੈਂਟ ਚਲਾ ਸਕਦੇ ਹਨ। ਬੇਨਤੀ ਇਹ ਹੈ ਕਿ ਸਭ ਤੋਂ ਵੱਡੀ ਜਿਹੜੀ ਅੱਜ ਪੰਜਾਬ ਨੂੰ ਲੋੜ ਹੈ, ਉਹ ਹੈ ਸਿੱਖੀ ਦੀ ਲਹਿਰ ਚਲਾਉਣ ਦੀ, ਕਿਉਂਕਿ ਦੋ ਚੀਜ਼ਾਂ ਨੇ ਸਾਡਾ ਪੰਜਾਬ ਖਾ ਲਿਆ। ਇੱਕ ਤੇ ਸੀ ਪ੍ਰਵਾਸ ਹੋਣਾ, ਉਹ ਤੇ ਬੜੀ ਵੱਡੀ ਪੱਧਰ ਤੇ ਹੋਇਆ, ਚਲੋ ਉਹ ਤਾਂ ਹੋ ਗਿਆ। ਦੂਸਰੀ ਗੱਲ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਵਧਣਾ।
ਤੇ ਤੀਸਰੀ ਗੱਲ ਹੈ ਧਰਮ ਪਰਿਵਰਤਨ। ਪਿਛਲੇ 4-5 ਮਹੀਨਿਆਂ ਤੋਂ ਇੰਨੇ ਕੁ ਬੰਦੇ, ਪੰਥਕ ਕਹਿ ਲਓ, ਪੰਥ ਦਰਦੀ ਕਹਿ ਲਓ, ਗੁਰੂ ਸਾਹਿਬ ਨਾਲ ਪਿਆਰ ਕਰਨ ਵਾਲੇ ਵੀਰ ਮੇਰੇ ਤੱਕ ਜਿਨ੍ਹਾਂ ਨੇ ਪਹੁੰਚ ਕੀਤੀ ਕਿ ਭਾਈ ਸਾਹਿਬ, 20-22 ਸਾਲ ਦਾ, 25 ਸਾਲ ਦਾ ਤੁਹਾਡਾ ਤਜਰਬਾ ਹੈ, ਲੱਖਾਂ ਲੋਕਾਂ ਨੂੰ ਅੰਮ੍ਰਿਤ ਛਕਾਇਆ, ਤੁਸੀਂ ਲਹਿਰ ਚਲਾਓ, ਸਿੱਖੀ ਦੀ ਲਹਿਰ ਚਲਾਓ। ਤੇ ਸੱਚ ਇਹ ਵੀ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪਿਆਰ ਦੀ ਗੱਲ ਇੰਨੀ ਜ਼ਿਆਦਾ ਇੰਨੇ ਸਾਲ ਕੀਤੀ ਹੈ, ਤੇ ਜਦੋਂ ਮੈਂ ਪੰਜਾਬ ਦੇ ਹਾਲਾਤ ਵੇਖਦਾ ਹਾਂ, ਦੁੱਖ ਲੱਗਦਾ ਸੀ, ਕਿਉਂਕਿ ਧਰਮ ਪਰਿਵਰਤਨ ਹੋ ਰਿਹਾ ਹੈ, ਬਹੁਤ ਸਾਰੇ ਲੋਕ ਸਿੱਖੀ ਛੱਡ ਕੇ ਹੋਰ ਪਾਸੇ ਜਾ ਰਹੇ ਹਨ ਤੇ ਕਿਸੇ ਨੂੰ ਜ਼ਬਰਦਸਤੀ ਧੱਕੇ ਦੇ ਨਾਲ ਰੋਕਣਾ ਬਹੁਤ ਸਹੀ ਨਹੀਂ ਹੈ, ਰੋਕਣਾ ਚਾਹੀਦਾ ਵੀ ਨਹੀਂ ਸਾਨੂੰ। ਕੋਈ ਵੀ ਕਾਨੂੰਨ ਆਗਿਆ ਦਿੰਦਾ ਕਿ ਕੋਈ ਵੀ ਕਿਸੇ ਵੀ ਧਰਮ ਵਿੱਚ ਜਾ ਸਕਦਾ ਹੈ, ਕਿਸੇ ਨੂੰ ਵੀ ਮੰਨ ਸਕਦਾ ਹੈ, ਹਰ ਬੰਦੇ ਨੂੰ ਖੁੱਲ੍ਹ ਹੈ, ਆਜ਼ਾਦੀ ਹੈ। ਪਰ ਉੱਥੇ ਸਾਨੂੰ ਸਾਡੇ ਹੀ ਪੰਜਾਬ ਦੇ ਵਿੱਚ ਇੱਕ ਵੱਡੀ ਲਕੀਰ ਖਿੱਚਣੀ ਪਵੇਗੀ ਤਾਂ ਜੋ ਸਾਰੇ ਲੋਕ ਜਿਹੜੇ ਹਨ ਗੁਰੂ ਸਾਹਿਬ ਨਾਲ ਪਿਆਰ ਕਰਨ। ਠੀਕ ਹੈ, ਬਹੁਤ ਸਾਰਾ ਪੈਸਾ ਮਿਲ ਜਾਂਦਾ ਹੈ, ਬੱਚਿਆਂ ਦੀਆਂ ਫੀਸਾਂ ਜਾਂ ਹੋਰ ਵੀ ਲਾਲਚ ਵੀ ਹੋ ਜਾਂਦੇ ਨੇ, ਪਰ ਇਹ ਵੀ ਅਸੀਂ ਸੁਣਿਆ ਕਿ ਮਿਹਰਬਾਨੀਆਂ ਦੇ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ। ਤੇ ਜੇ ਕਿਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ, ਉਹਨਾਂ ਦੇ ਇਤਿਹਾਸ ਨਾਲ, ਗੁਰਬਾਣੀ ਨਾਲ ਪਿਆਰ ਸਿੱਖ ਸੰਗਤ ਦਾ ਪਵੇ ਤੇ ਅਗਲਾ ਗਰੀਬੀ ਵੀ ਕੱਟ ਲਏਗਾ, ਰੂੜੀਆਂ ਤੇ ਵੀ ਦਿਨ ਕੱਟ ਲੈਣਗੇ, ਪਰ ਸਿੱਖੀ ਨਹੀਂ ਛੱਡਣਗੇ। ਜੇ ਸਿੱਖੀ ਘਰ ਵਿੱਚ ਆਉਂਦੀ ਹੈ ਤੇ ਨਸ਼ਿਆਂ ਤੋਂ ਬਚਾਂਗੇ, ਹੋਰ ਬਹੁਤ ਸਾਰੀਆਂ ਕੁਰੀਤੀਆਂ ਨੇ ਜਿਹਦੇ ਤੋਂ ਅਸੀਂ ਬਚ ਸਕਦੇ ਹਾਂ। ਬੜੇ ਘਰਾਂ ਦੇ ਵਿੱਚ ਸਿੱਖੀ ਦਾ ਬੂਟਾ ਲੱਗਿਆ, ਅੱਜ ਤੱਕ ਹਰਿਆ ਭਰਿਆ, ਦਾੜ੍ਹੀਆਂ ਰੱਖੀਆਂ, 20 ਸਾਲ ਪਹਿਲਾਂ ਰਖਾਈ, ਅਜੇ ਤੱਕ ਵੀ ਕਾਇਮ ਨੇ ਬੰਦੇ। ਸੋ ਇਸ ਕਰਕੇ ਸਭ ਤੋਂ ਵੱਡੀ ਅੱਜ ਲੋੜ ਹੈ ਪਹਿਲੀ ਕਲਾਸ ਵਿੱਚ ਦਾਖਲਾ ਲਈਏ, ਫਿਰ ਹੌਲੀ ਹੌਲੀ ਅਗਲੀਆਂ ਪੜ੍ਹਾਈਆਂ ਵੀ ਹੁੰਦੀਆਂ ਰਹਿਣਗੀਆਂ। ਸਮੇਂ ਦੀ ਲੋੜ ਹੈ, ਪੰਜਾਬ ਦੀ ਲੋੜ ਹੈ, ਪੰਜਾਬ ਦੀ ਜਵਾਨੀ ਨੂੰ ਲੋੜ ਹੈ। ਇਹਦੇ ਵਾਸਤੇ ਅਸੀਂ ਪਿਛਲੇ ਮੈਂ 1 ਮਹੀਨੇ 1.5 ਮਹੀਨੇ ਤੋਂ ਲਗਾਤਾਰ ਬਾਹਰ ਵੀ ਗਿਆ, ਪ੍ਰਚਾਰ ਵੀ ਕੀਤਾ, ਫਿਰ ਵਿਸਾਖੀ ਸਮਾਗਮ ਬੜੀ ਵੱਡੀ ਪੱਧਰ ਤੇ ਕੀਤਾ, ਉਹਦੇ ਵਿੱਚ ਵੀ ਲੱਖਾਂ ਸੰਗਤਾਂ ਆਈਆਂ, ਸੈਂਕੜੇ ਬੰਦਿਆਂ ਨੇ ਅੰਮ੍ਰਿਤ ਛਕਿਆ। ਉਹਦੇ ਵਿੱਚ ਵੀ ਮੈਂ ਇਹ ਗੱਲ ਕੀਤੀ ਹੈ ਕਿ ਅਗਲੀ ਵਾਰ ਖੁਦ ਮੈਂ ਪੰਜ ਪਿਆਰਿਆਂ ਵਿੱਚ ਲੱਗਣ ਨੂੰ ਤਿਆਰ ਹਾਂ ਭਰਾਵੋ, ਜੇ ਤੁਸੀਂ ਅੰਮ੍ਰਿਤ ਛਕ ਲਓ, ਜੇ ਨਸ਼ੇ ਛੱਡ ਦਿਓ, ਜੇ ਗੁਰੂ ਗੋਬਿੰਦ ਸਿੰਘ ਨਾਲ ਪਾਤਸ਼ਾਹ ਨਾਲ ਪਿਆਰ ਕਰਨ ਲੱਗ ਜਾਓ ਨਾ, ਕਲਗੀਆਂ ਵਾਲਾ ਪਾਤਸ਼ਾਹ ਤੁਹਾਡੇ ਅੰਦਰ ਵਸ ਜਾਏ, ਗੁਰੂ ਨਾਨਕ ਵਸ ਜਾਏ, ਤੇ ਮੈਂ ਖੁਦ ਪੰਜਾਂ ਪਿਆਰਿਆਂ 'ਚ ਲੱਗ ਕੇ ਵੀ ਛਕਾਉਣ ਨੂੰ ਤਿਆਰ ਹਾਂ, ਪਰ ਤੁਸੀਂ ਸਿੱਖੀ ਨਾ ਛੱਡੋ, ਇੱਧਰ ਨੂੰ ਆਓ। ਇਹਦੇ ਚੱਲਦਿਆਂ ਫਿਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਲਹਿਰ ਬਾਰੇ ਵੀ ਪਤਾ ਲੱਗਾ ਵੀ ਉਹ ਸਿੱਖੀ ਦੀ ਲਹਿਰ ਚਲਾ ਰਹੇ ਹਨ, ਬਾਰਡਰ ਇਲਾਕਿਆਂ ਦੇ ਵਿੱਚ ਚਾਹ ਰਹੇ ਨੇ ਕਿ ਸਿੱਖੀ ਦੀ ਲਹਿਰ ਚੱਲੇ। ਮੈਂ ਪਿੱਛੇ ਜਿਹੇ ਇਹ ਬਿਆਨ ਵੀ ਦਿੱਤਾ, ਮੀਡੀਏ ਵਾਲਿਆਂ ਨੇ ਮੈਨੂੰ ਪੁੱਛਿਆ ਉਹਨਾਂ ਬਾਰੇ, ਤੇ ਮੈਂ ਕਿਹਾ ਜੀ ਮੈਂ ਇਹ ਗੱਲ ਦੇ ਨਾਲ ਹਾਮੀ ਭਰਦਾ ਵੀ ਕੋਈ ਵੀ ਜਿਹੜਾ ਬੰਦਾ ਅੱਜ ਸਿੱਖੀ ਦੀ ਗੱਲ ਕਰੇ, ਇੱਕ ਲਹਿਰ ਖੜ੍ਹੀ ਕਰ ਦੇਵੇ, ਅੰਮ੍ਰਿਤ ਸੰਚਾਰ ਹੋਣ, ਨਸ਼ਿਆਂ ਦੀ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾਏ, ਤੇ ਜੇ ਕੋਈ ਸਿੰਘ ਸਾਹਿਬ ਜਾਂ ਕਰਦੇ ਨੇ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਹ ਗੱਲ ਮੈਂ ਬੋਲੀ ਮੀਡੀਏ ਵਿੱਚ। ਹੁਣ ਇਹਦੇ ਸਬੰਧ ਵਿੱਚ ਅੱਗੋਂ ਮੈਨੂੰ ਅੱਜ ਮੈਂ ਸਟੇਟਮੈਂਟ ਸੁਣੀ ਹੈ ਕਿ ਗੜਗੱਜ ਜੀ ਨੇ ਇਹ ਗੱਲ ਕਹੀ ਹੈ ਕਿ ਭਾਈ ਰਣਜੀਤ ਸਿੰਘ ਹੋਣੀ ਸਿੱਖੀ ਦੀ ਲਹਿਰ ਖੜ੍ਹੀ ਕਰਨ, ਪ੍ਰਚਾਰ ਕਰਨ, ਮੇਰੀ ਇਹ ਰੀਝ ਹੈ, ਉਹ ਇਹ ਕਹਿੰਦੇ ਨੇ। ਤੇ ਇਸ ਕਰਕੇ ਉਹ ਕਿਸੇ ਹਿਸਾਬ ਨਾਲ ਇਹਨੂੰ ਸ਼ੁਰੂ ਕਰੀਏ। ਤੇ ਮੈਂ ਹੁਣ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ, ਠੀਕ ਹੈ ਬਹੁਤ ਸਾਰੀਆਂ ਗੱਲਾਂ ਸਾਡੇ ਮਨ ਵਿੱਚ ਹਨ, ਕਿਉਂਕਿ ਮੈਂ ਉਹਨਾਂ ਇਲਜ਼ਾਮਾਂ ਦਾ ਵੀ ਸਾਹਮਣਾ ਕੀਤਾ ਹੈ, ਉਹਨਾਂ ਨੂੰ ਉਹ ਗੱਲਾਂ ਦਾ ਵੀ ਮੈਂ ਦੋਸ਼ੀ ਬਣਿਆ ਜਿਹੜੀਆਂ ਗੱਲਾਂ ਮੈਂ ਕੀਤੀਆਂ ਹੀ ਨਹੀਂ, ਉਹਨਾਂ ਦੀ ਵੀ ਮੈਂ ਸਜ਼ਾ ਭੁਗਤੀ ਹੈ ਜਿਹੜੀਆਂ ਮੈਂ ਗਲਤੀਆਂ ਨਹੀਂ ਕੀਤੀਆਂ। ਮੇਰੇ ਮੂੰਹ ਵਿੱਚ ਇੰਨਾ ਕੁਝ ਪਾਇਆ ਗਿਆ ਕਿ ਰਣਜੀਤ ਸਿੰਘ ਇੱਦਾਂ ਕਹਿੰਦਾ, ਤੋੜ ਮਰੋੜ ਕੇ ਸਾਰੀਆਂ ਗੱਲਾਂ ਨੂੰ ਉਹ ਪੂਰੇ ਸੰਦਰਭ ਨਾਲੋਂ ਤੋੜ ਕੇ ਪਬਲਿਕ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਪਰ ਚਲੋ ਸਾਰੀਆਂ ਗੱਲਾਂ ਪਿੱਛੇ ਨੇ, ਪਰ ਜੇ ਅੱਜ ਸਿੰਘ ਸਾਹਿਬ ਹੋਣੀ ਇਹ ਫਰਾਂਕ ਦਿਲੀ ਦੇ ਨਾਲ ਗੱਲ ਕਰਦੇ ਨੇ ਤੇ ਇੱਦਾਂ ਹੱਥ ਖੜ੍ਹੇ ਇੱਦਾਂ ਰੱਖ ਕੇ, ਹੱਥ ਪਸਾਰ ਕੇ ਜੇ ਉਹ ਕਹਿੰਦੇ ਨੇ ਕਿ ਉਹ ਮੇਰਾ ਪੱਖ ਵੀ ਸੁਣਨ ਲਈ ਤਿਆਰ ਨੇ, ਮੇਰੀ ਗੱਲ ਵੀ ਸੁਣਨਗੇ, ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ। ਮੈਂ ਬਾਹਰ ਚੱਲਿਆ ਤੇ ਮੈਂ ਆਪਣੀ ਜਥੇਬੰਦੀ ਨਾਲ, ਆਪਣੇ ਪਿਆਰ ਵਾਲਿਆਂ ਨਾਲ ਵਿਚਾਰ ਵੀ ਕਰਾਂਗਾ ਇਸ ਸੰਬੰਧ ਵਿੱਚ। ਤੇ ਮੈਂ ਇਹ ਵੀ ਸਿੰਘ ਸਾਹਿਬ ਨੂੰ ਕਹਾਂਗਾ, ਵੇਖੋ ਬਹੁਤ ਸਾਰੇ ਫੈਸਲੇ ਸਿਆਸਤਾਂ ਤੋਂ ਪ੍ਰੇਰਿਤ ਹੋਏ ਹੈ, ਬਹੁਤ ਸਾਰੇ ਸਿੱਖ ਵਿਦਵਾਨ ਬੁੱਧੀਜੀਵੀ ਪਰੇ ਧੱਕ ਦਿੱਤੇ ਗਏ ਹੈ, ਦੂਰ ਸਿੱਟ ਦਿੱਤੇ ਗਏ ਹੈ, ਜਿਨ੍ਹਾਂ ਨੇ ਸੱਚੀ ਕੌਮ ਦੀ ਬਹੁਤ ਸੇਵਾ ਕੀਤੀ ਸੀ। ਤੇ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਫੈਸਲੇ ਸਿਆਸਤ ਤੋਂ ਪ੍ਰੇਰਿਤ ਹੋਏ ਹੈ, ਇਹ ਅਸੀਂ ਸਾਰੇ ਜਾਣਦੇ ਹਾਂ। ਜਦੋਂ ਉਹਦੇ ਵਿੱਚ ਸਿਆਸਤ ਵੜ ਕੇ ਫੈਸਲੇ ਹੁੰਦੇ ਨੇ ਤਾਂ ਫੈਸਲੇ ਸਾਡੀ ਕੌਮ ਲਈ ਬਹੁਤੇ ਚੰਗੇ ਨਹੀਂ ਹੁੰਦੇ। ਨੁਕਸਾਨ ਉਹਦਾ ਸਾਨੂੰ ਸਾਰਿਆਂ ਨੂੰ ਹੁੰਦਾ ਹੈ, ਪੰਜਾਬ ਨੂੰ ਹੁੰਦਾ ਹੈ, ਕੌਮ ਨੂੰ ਹੁੰਦਾ ਹੈ। ਤੇ ਅੱਜ ਦੀ ਘੜੀ ਵਿੱਚ ਬਹੁਤ ਵੱਡੀ ਲੋੜ ਹੈ। ਤੇ ਮੈਂ ਜਿੰਨੇ ਜੋਗਾ ਵੀ ਹੈਗਾ, ਮੈਂ ਇੰਨੀ ਬੇਨਤੀ ਕਰਾਂਗਾ ਤੁਹਾਨੂੰ, ਤੁਸੀਂ ਮੈਨੂੰ ਨਾਲ ਲੈ ਕੇ ਤੁਰਦੇ ਹੋ ਜਾਂ ਨਹੀਂ ਤੁਰਦੇ ਤਾਂ ਤੁਹਾਡਾ ਫੈਸਲਾ, ਇਹ ਚੈਪਟਰ ਵੱਖਰਾ ਹੈ, ਪਰ ਸਿੱਖੀ ਦੀ ਲਹਿਰ ਜਿਹੜੀ ਹੈ ਪੰਜਾਬ 'ਚ ਜ਼ਰੂਰ ਚਲਾਉਣੀ ਚਾਹੀਦੀ ਹੈ।
ਇੱਕ ਜਥਾ ਨਹੀਂ, ਹਜ਼ਾਰਾਂ ਜਥੇ ਤਿਆਰ ਕਰੋ, ਸੈਂਕੜੇ ਜਥੇ ਤਿਆਰ ਕਰੋ, ਪਿੰਡ-ਪਿੰਡ ਜਾਇਆ ਜਾਵੇ, ਘਰ-ਘਰ ਜਾਇਆ ਜਾਵੇ, ਹੱਥ ਜੋੜੇ ਜਾਣ, ਗੁਰੂ ਗੋਬਿੰਦ ਸਿੰਘ ਦਾ ਵਾਸਤਾ ਪਾ ਕੇ ਉਹਨਾਂ ਨੂੰ ਆਓ ਭਾਈ ਗੁਰਬਾਣੀ ਨਾਲ ਜੁੜੋ, ਸਹਿਜ ਪਾਠ ਕਰੋ, ਸਿੱਖੀ ਦੀ ਗੱਲ ਕਰੋ। ਇਹ ਸਾਨੂੰ ਕਰਨਾ ਚਾਹੀਦਾ। ਸੋ ਮੈਂ ਬਾਹਰੋਂ ਆ ਕੇ ਤੇ ਵਿਚਾਰ ਕਰਾਂਗਾ, ਸਿੰਘ ਸਾਹਿਬ ਹੋਣਾਂ ਨਾਲ ਬੈਠ ਕੇ ਗੱਲਬਾਤ ਕਰ ਲਵਾਂਗੇ। ਮੈਂ ਆਪਣਾ ਪੱਖ ਵੀ ਰੱਖਾਂਗਾ, ਆਪਣੀ ਗੱਲ ਵੀ ਕਰ ਦਿਆਂਗਾ ਤੇ ਉਹਨਾਂ ਦੀ ਗੱਲ ਵੀ ਸੁਣਾਂਗਾ। ਸੋ ਅੱਜ ਦੀ ਘੜੀ ਦੇ ਵਿੱਚ ਸਾਨੂੰ ਲੋੜ ਹੈ ਇਸ ਗੱਲ ਦੀ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਵਿੱਚ ਸਿੱਖੀ ਦੀ ਲਹਿਰ ਖੜ੍ਹੀ ਕਰੀਏ, ਨਸ਼ਿਆਂ ਦੀ ਦਲਦਲ ਚੋਂ ਲੋਕਾਂ ਨੂੰ ਕੱਢ ਸਕੀਏ, ਯਤਨ ਕਰੀਏ। ਤੇ ਇਹ ਵੀ ਮੈਂ ਸਿੰਘ ਸਾਹਿਬ ਨੂੰ ਕਹਾਂਗਾ ਕਿ ਸਾਰਿਆਂ ਨੂੰ, ਕਿਉਂਕਿ ਹੈ ਸਾਰੇ ਹੀ ਸਿੱਖ ਨੇ, ਭਰਾ ਨੇ, ਭਾਵੇਂ ਕੋਈ ਵੱਖਰੇ ਵਿਚਾਰ ਰੱਖਦਾ ਹੈ, ਕਿਸੇ ਦੇ ਵੱਖਰੇ ਵਿਚਾਰ ਨੇ। ਘਰ ਦੇ ਵਿੱਚ ਇੱਕ ਟੱਬਰ ਹੁੰਦਾ, ਉਹਦੇ ਵਿੱਚ ਵੀ ਪੰਜ ਚਾਰ ਦੇ ਵੱਖਰੇ ਵੱਖਰੇ ਵਿਚਾਰ ਹੁੰਦੇ ਹੈ। ਸੋ ਬਹੁਤ ਬੰਦੇ ਆ ਜਿਹੜੇ ਇੱਦਾਂ ਪਰੇ ਸਿੱਟ ਦਿੱਤੇ ਗਏ ਆ, ਜਿਹੜੇ ਸੱਚੀ ਸਾਡੀ ਕੌਮ ਲਈ, ਸਿੱਖਾਂ ਲਈ ਬਹੁਤ ਚੰਗੀ ਸੋਚ ਰੱਖਦੇ ਸੀ। ਸੋ ਮੈਂ ਗਿਆਨੀ ਕੁਲਦੀਪ ਸਿੰਘ ਹੋਣਾਂ ਨੂੰ ਇਹ ਕਹਾਂਗਾ, ਮੇਰੀ ਨਹੀਂ ਗੱਲ ਸਿਰਫ, ਤੁਹਾਨੂੰ ਬਹੁਤ ਸਾਰੀਆਂ ਫਾਈਲਾਂ ਖੋਲ੍ਹਣੀਆਂ ਚਾਹੀਦੀਆਂ ਨੇ, ਮੁੜ ਵਿਚਾਰ, ਬਹੁਤ ਸਾਰੇ ਮੁੱਦਿਆਂ ਤੇ ਮੁੜ ਵਿਚਾਰ ਆਪ ਜੀ ਨੂੰ ਕਰਨੀ ਚਾਹੀਦੀ ਹੈ, ਨਿਰਪੱਖ ਹੋ ਕੇ, ਸੁਹਿਰਦਤਾ ਦੇ ਨਾਲ, ਸਤਿਗੁਰਾਂ ਦਾ ਓਟ ਆਸਰਾ ਲੈ ਕੇ, ਗੁਰਬਾਣੀ ਦੀ ਰੋਸ਼ਨੀ ਵਿੱਚ ਤੁਸੀਂ ਚੰਗੇ ਫੈਸਲੇ ਕਰੋ ਤੇ ਤਕੜੇ ਹੋ ਕੇ ਆਪ ਜੀ ਲਹਿਰ ਚਲਾਓ। ਅਸੀਂ ਜਿੰਨੇ ਜੋਗੇ ਹੈਗੇ ਆ, ਮੈਂ ਉਦਣ ਵੀ ਬੋਲਿਆ ਤੇ ਅੱਜ ਵੀ ਬੋਲਦਾ, ਸਿੱਖੀ ਕਰਕੇ ਮੈਂ ਤੁਹਾਡੇ ਨਾਲ ਆ। ਜੇ ਅੰਮ੍ਰਿਤ ਸੰਚਾਰ ਹੋਵੇ, ਪੰਜਾਬ ਦਾ ਭਲਾ ਹੁੰਦਾ ਹੈ, ਸਿੱਖਾਂ ਦਾ ਫਾਇਦਾ ਹੁੰਦਾ ਹੈ ਨਾ, ਤੇ ਫਿਰ ਮੈਂ ਨਾਲ ਆ। ਕਿਸੇ ਪਾਰਟੀ ਨਾਲ ਜੋੜ ਕੇ ਨਹੀਂ ਇਸ ਗੱਲ ਨੂੰ ਵੇਖ ਸਕਦੇ। ਸਾਡਾ ਸੰਬੰਧ ਪਹਿਲਾਂ ਤੋਂ ਹੀ ਅੰਮ੍ਰਿਤ ਸੰਚਾਰ ਦੀ ਲਹਿਰ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਰਿਹਾ ਤੇ ਅੱਜ ਵੀ ਅਸੀਂ ਚਾਹੁੰਦੇ ਹਾਂ ਕਿ ਕਲਗੀਆਂ ਵਾਲਾ ਕਲਗੀਆਂ ਵਾਲਾ ਪੂਰੇ ਪੰਜਾਬ 'ਚ ਹੋਵੇ, ਸਿੱਖੀ ਨਾਲ ਬੱਚੇ ਪਿਆਰ ਕਰਨ, ਗੁਰਬਾਣੀ ਨਾਲ ਜੁੜਨ, ਗੁੰਡਾਗਰਦੀਆਂ ਤੋਂ ਬਚਣ, ਧੱਕਾ ਨਾ ਕਿਸੇ ਨਾਲ ਕਰਨ, ਇਹ ਪੜ੍ਹ ਲਿਖ ਜਾਣ, ਸਮਝਦਾਰ ਬਣ ਜਾਣ, ਅਕਲ ਲੈਣ, ਗੁਰਬਾਣੀ ਨੂੰ ਸਮਝ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਤੇ ਸਤਿਗੁਰਾਂ ਦਾ ਪਿਆਰ ਆਪਣੇ ਮਨ ਵਿੱਚ ਪੈਦਾ ਕਰਨ। ਇਹ ਜੇ ਬੱਚਿਆਂ ਦੇ ਮਨ ਵਿੱਚ ਪੈਦਾ ਹੋਵੇ ਤੇ ਬੜੀ ਚੰਗੀ ਗੱਲ ਹੈ। ਕਿਸੇ ਵੀ ਤਰ੍ਹਾਂ ਦਾ ਧੱਕਾ ਨਹੀਂ। ਵੇਖੋ, ਵੱਧ ਜਾਣ ਜਿਹੜਾ ਮਰਜ਼ੀ ਧਰਮ ਹੈ, ਇਹ ਕਾਨੂੰਨ ਆਗਿਆ ਦਿੰਦਾ ਹੈ ਤੇ ਕਿਸੇ ਨੂੰ ਜ਼ਬਰਦਸਤੀ ਰੋਕਣਾ, ਪੰਡਾਲ ਪੁੱਟਣੇ, ਇਹ ਕੰਮ ਵੀ ਸੈੱਟ ਨਹੀਂ ਆਉਣਾ। ਇਹਦਾ ਇੱਕੋ ਹੀ ਹੱਲ ਹੈ ਕਿ ਵੱਡੀ ਲਕੀਰ ਖਿੱਚੋ, ਪ੍ਰਚਾਰ ਦੀ ਲਹਿਰ ਚਲਾਓ, ਕਲਗੀਆਂ ਵਾਲੇ ਦਾ ਇੰਨਾ ਪ੍ਰਚਾਰ ਕਰੋ ਕਿ ਮੈਂ ਕਹਿੰਦਾ ਸਾਡੇ ਕੋਲ ਤਾਂ ਇਤਿਹਾਸ ਹੀ ਬਹੁਤ ਪਿਆ ਹੈ। ਇੱਥੇ ਹੀ ਉਹ ਧਰਤੀ ਹੈ ਜਿੱਥੇ, ਪੰਜਾਬ ਦੀ ਧਰਤੀ ਹੈ ਜਿੱਥੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਨੇ, ਉਹਨਾਂ ਦਾ ਵੀ ਖੂਨ ਇੱਥੇ ਹੀ ਡੁੱਲ੍ਹਿਆ।
ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕੰਡੇ ਚਰਨਾਂ ਚੋਂ ਖੂਨ ਸਿੰਮਿਆ ਮਾਛੀਵਾੜਾ ਦਾ ਜੰਗਲ ਵੀ ਇੱਥੇ ਹੀ ਪਿਆ। ਚਮਕੌਰ ਦੀ ਗੜ੍ਹੀ ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਉਹ ਵੀ ਧਰਤੀ ਇੱਥੇ ਹੀ ਹੈ। ਸੋ ਮਾਂ ਗੁਜਰੀ ਨੂੰ ਜਿਹੜਾ ਇਹੋ ਜਿਹੀਆਂ ਸਜ਼ਾਵਾਂ, ਦੁੱਖ ਤਕਲੀਫਾਂ ਚੋਂ ਟਾਈਮ ਨਿਕਲਿਆ, ਉਹ ਸਾਰੀ ਧਰਤੀ ਇੱਥੇ ਹੈ। ਤੇ ਇਸ ਧਰਤੀ ਦੇ ਉੱਤੇ ਤੇ ਨਾ ਜਰਰਾ ਜਰਰਾ ਇੱਥੋਂ ਦਾ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਕਰੇ। ਸਾਡੇ ਕੋਲ ਤਾਂ ਐਡਾ ਇਤਿਹਾਸ ਤੇ ਇੰਨਾ ਪਿਆਰ ਭਰਿਆ ਪਿਆ, ਪਾਤਸ਼ਾਹ ਦੇ ਇੰਨੇ ਵਿਲੱਖਣ ਉਹਨਾਂ ਦੇ ਵਿਚਾਰਧਾਰਾ ਸਾਡੇ ਕੋਲ ਪਈ ਹੈ। ਪ੍ਰਚਾਰਨ ਦੀ ਬਸ ਲੋੜ ਹੈ। ਸਾਡਾ ਧਰਮ ਸਿਆਸਤ ਦੀ ਭੇਟ ਨਾ ਚੜ੍ਹੇ, ਸਾਡੀ ਸਿੱਖੀ ਸਿਆਸਤ ਦੀ ਭੇਟ ਨਾ ਚੜ੍ਹੇ। ਤੇ ਜੇ ਕਿਸੇ ਦਾ ਫਾਇਦਾ ਹੁੰਦਾ ਹੈ, ਸਤਿਗੁਰਾਂ ਨਾਲ ਪਿਆਰ ਕਰਕੇ ਕੋਈ ਬੰਦਾ ਆਪਣਾ ਜੀਵਨ ਸਵਾਰ ਸਕਦਾ ਹੈ, ਤੇ ਇਹਦੇ ਲਈ ਸਾਨੂੰ ਉੱਦਮ ਕਰਨਾ ਚਾਹੀਦਾ ਹੈ। ਪਿਆਰ ਗੁਰੂ ਸਾਹਿਬ ਨਾਲ ਪਾ ਕੇ ਆਪਣੇ ਜੀਵਨ ਨੂੰ ਸਵਾਰਨ ਵਾਸਤੇ ਸਿੱਖ ਤੁਰੇ ਤੇ ਬਹੁਤ ਸਿੱਖੀ ਵਰਗੀ ਕੋਈ ਚੀਜ਼ ਨਹੀਂ। ਤੇ ਜੇ ਪਿਆਰ ਪਾਉਣ ਦੀ ਬਜਾਏ ਲੋਕਾਂ ਨਾਲ ਲੜਨ ਲਈ, ਗੁੰਡਾਗਰਦੀ ਕਰਨ ਵਾਸਤੇ ਵੱਢਣ ਕੁਟਕਣ ਨੂੰ ਤੁਰਦਾ, ਫਿਰ ਦੁਨੀਆ ਗੱਲਾਂ ਕਰੇਗੀ ਸਾਨੂੰ। ਪਿਆਰ ਪਾ ਕੇ ਗੁਰੂ ਸਾਹਿਬ ਨਾਲ ਤੇ ਆ ਪਿਆਰ ਦੇ ਵਿੱਚ ਮਸਤ ਹੋ ਕੇ ਬਾਣੀ ਪੜ੍ਹਦਾ ਸਿੱਖ ਸਾਰਾ ਦਿਨ ਲੋਰ ਵਿੱਚ ਕੰਮ ਕਰਦਾ, ਘਰ ਦੇ ਕਾਰ ਵਿਹਾਰ ਕਰਦਾ, ਪੜ੍ਹਾਈਆਂ ਕਰਦਾ, ਅੱਗੇ ਵੱਧਦਾ, ਸੋ ਬਹੁਤ ਚੰਗੀ ਗੱਲ ਹੋਏਗੀ। ਅੱਜ ਵੀ ਮੇਰੀ ਗੱਲ ਸੰਦਰਭ ਨਾਲੋਂ ਤੋੜ ਕੇ ਪੱਤਰਕਾਰ ਪੇਸ਼ ਨਾ ਕਰਨ, ਜਿਵੇਂ ਮੈਂ ਬਿਆਨ ਕੀਤਾ ਐਵੇਂ ਜਿਵੇਂ ਪੂਰੀ ਵੀਡੀਓ ਆਪਣੇ ਚੈਨਲ ਤੇ ਤੁਸੀਂ ਚਲਾਓ ਤਾਂ ਜੋ ਪੂਰੀ ਗੱਲ ਜਿਹੜੀ ਹੈ ਜਾਵੇ। ਮੈਂ ਬਾਹਰੋਂ ਆ ਕੇ ਵਿਚਾਰ ਕਰਕੇ ਟਾਈਮ ਬਣਾ ਕੇ ਜ਼ਰੂਰ ਮੈਂ ਉਹਨਾਂ ਨਾਲ ਬੈਠ ਕੇ ਵਿਚਾਰ ਚਰਚਾ ਕਰਾਂਗਾ, ਗੱਲਬਾਤ ਕਰਾਂਗਾ, ਤੇ ਜੇ ਹੋ ਸਕੇਗਾ ਤੇ ਫਿਰ ਦੁਬਾਰਾ ਪੰਜਾਬ ਦੇ ਵਿੱਚ ਸਿੱਖੀ ਦੀ ਲਹਿਰ ਖੜ੍ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਭਾਈ ਸਾਹਿਬ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੀ ਵੀਡੀਓ ਤੁਸੀਂ ਧਿਆਨ ਦੇ ਨਾਲ ਦੇਖ ਹੀ ਲਈ ਹੋਵੇਗੀ, ਸੁਣ ਵੀ ਲਈ ਹੋਵੇਗੀ। ਉਹ ਕੀ ਕਹਿ ਰਹੇ ਹਨ? ਉਹ ਇਹ ਕਹਿ ਰਹੇ ਹਨ ਬਈ ਸਾਨੂੰ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਆਪਾਂ ਰਲ ਕੇ ਸਾਰੇ ਸਿੱਖੀ ਦਾ ਪ੍ਰਚਾਰ ਸ਼ੁਰੂ ਕਰੀਏ। ਉਹਦੇ ਪ੍ਰਤੀ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਨੇ ਆਪਣੀ ਪ੍ਰਤੀਕਿਰਿਆ ਜਿਹੜੀ ਬਿਆਨ ਕੀਤੀ ਆ, ਉਹ ਇਸ ਤਰ੍ਹਾਂ ਹੈ।
ਉਹ ਇਹ ਕਹਿ ਰਹੇ ਹਨ ਪੰਜਾਬ ਦੇ ਵਿੱਚ ਸਿੱਖੀ ਦਾ ਪ੍ਰਚਾਰ ਸ਼ੁਰੂ ਕੀਤਾ ਜਾਵੇ। ਉਹਨਾਂ ਨੇ ਤਿੰਨ ਗੱਲਾਂ ਦੱਸੀਆਂ ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਕਹੀ ਹੈ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਨਸ਼ਿਆਂ ਨੇ ਪੰਜਾਬ ਖਾ ਲਿਆ। ਦੂਜੀ ਉਹਨਾਂ ਨੇ ਗੱਲ ਕਹੀ ਹੈ ਪ੍ਰਵਾਸ ਬਹੁਤ ਜ਼ਿਆਦਾ ਹੋ ਗਿਆ, ਜ਼ਿਆਦਾਤਰ ਨੌਜਵਾਨੀ ਵਿਦੇਸ਼ਾਂ ਵਿੱਚ ਚਲੀ ਗਈ ਹੈ। ਤੀਜਾ ਉਹਨਾਂ ਨੇ ਇਹ ਵੀ ਕਿਹਾ ਹੈਗਾ, ਧਰਮ ਪਰਿਵਰਤਨ ਦੀ ਗੱਲ ਕਰੀ ਹੈ ਬਈ ਸਿੱਖ ਧਰਮ ਆਪਣਾ ਧਰਮ ਪਰਿਵਰਤਨ ਕਰ ਰਹੇ ਹਨ, ਜਿਹਦੇ ਵਾਸਤੇ ਪ੍ਰਚਾਰ ਦੀ ਸਿੱਖੀ ਲਹਿਰ ਦੀ ਜ਼ਰੂਰਤ ਹੈ। ਮੈਂ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਜੀ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਹਾਂ, ਕਿਉਂਕਿ ਪੰਜਾਬ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੋਈ ਨਵੀਂ ਗੱਲ ਨਹੀਂ ਹੈਗੀ, ਇਹ ਬਹੁਤ ਚਿਰ ਦਾ ਹੋ ਰਿਹਾ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਵੀ ਸਿੱਖੀ ਦਾ ਪ੍ਰਚਾਰ ਕੀਤਾ, ਲੋਕਾਂ 'ਤੇ ਕਿੰਨਾ ਕੁ ਅਸਰ ਹੋਇਆ। ਉਸ ਤੋਂ ਪਹਿਲਾਂ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਜਾਂ ਸੰਤ ਬਾਬਾ ਗੁਰਬਚਨ ਸਿੰਘ ਜੀ ਨੇ ਪ੍ਰਚਾਰ ਕੀਤਾ, ਰਾੜੇ ਵਾਲੇ ਸੰਤਾਂ ਨੇ ਪ੍ਰਚਾਰ ਕੀਤਾ, ਬਾਬਾ ਆਨੰਦ ਸਿੰਘ ਜੀ ਨੇ ਕੀਤਾ, ਬਾਬਾ ਈਸਰ ਸਿੰਘ ਨੇ ਕੀਤਾ। ਹੁਣ ਸੰਤ ਸਮਾਜ ਆ, ਰਾਗੀ ਢਾਡੀ ਕਿੰਨੇ ਹੀ ਹੈਗੇ ਆ। ਪ੍ਰਚਾਰ ਬਹੁਤ ਜ਼ਿਆਦਾ ਹੋਇਆ, ਲੋਕਾਂ 'ਤੇ ਅਸਰ ਕਿਉਂ ਨਹੀਂ ਹੋ ਰਿਹਾ? ਲੋਕ ਧਰਮ ਆਪਣਾ ਕਿਉਂ ਬਦਲ ਰਹੇ ਹਨ? ਕਿਉਂ ਵਿਦੇਸ਼ਾਂ ਵਿੱਚ ਜਾ ਰਹੇ ਹਨ? ਨਸ਼ਿਆਂ ਦੇ ਵਿੱਚ ਕਿਉਂ ਪੈ ਰਹੇ ਹਨ? ਇਹਦਾ ਕਾਰਨ ਕੀ ਹੈ? ਇਹਦੇ ਵਿੱਚ ਮੈਂ ਤਾਂ ਇੱਕ ਹੀ ਕਾਰਨ ਜਾਣ, ਜਦੋਂ ਨਾ ਧਰਮ ਧੰਦਾ ਬਣ ਜਾਵੇ ਉਦੋਂ ਪ੍ਰਚਾਰ ਦਾ ਲੋਕਾਂ 'ਤੇ ਅਸਰ ਹੀ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਸਵਾਰਥ ਦੀ ਬੂ ਆਉਣ ਲੱਗ ਜਾਂਦੀ ਹੈਗੀ, ਲੋਕ ਵੀ ਸਮਝਣ ਲੱਗ ਜਾਂਦੇ ਹਨ। ਜਿਵੇਂ ਹੁਣ ਵੀ ਅਕਾਲ ਤਖਤ ਦੇ ਜਥੇਦਾਰ ਸਾਰਿਆਂ ਨੂੰ ਨਾਲ ਲੈ ਕੇ ਸਿੱਖੀ ਦਾ ਪ੍ਰਚਾਰ ਕਰਨ ਦੀ ਗੱਲ ਕਹਿ ਰਹੇ ਹਨ, ਸਿੱਖੀ ਦਾ ਪ੍ਰਚਾਰ ਦਾ ਜਿਹੜਾ ਢੰਗ ਤਰੀਕਾ ਜਿਹੜਾ ਤੁਸੀਂ ਵਰਤ ਰਹੇ ਹੋ, ਉਹ ਹੁਣ ਨਹੀਂ ਰਿਹਾ, ਕਿਉਂਕਿ ਲੋਕ ਇਸ ਪੱਖੋਂ ਐਜੂਕੇਟਡ ਹਨ। ਭਾਵੇਂ ਕਿ ਸਾਡਾ ਪੰਜਾਬ ਨਸ਼ਿਆਂ ਦੇ ਵਿੱਚ ਪੈ ਗਿਆ, ਚਾਹੇ ਧਰਮ ਪਰਿਵਰਤਨ ਹੋ ਰਿਹਾ, ਚਾਹੇ ਬਾਹਰ ਪ੍ਰਵਾਸ ਹੋ ਰਿਹਾ ਹੈਗਾ, ਇੱਧਰ ਕਿਉਂ ਨਹੀਂ ਧਿਆਨ ਜਾਂਦਾ? ਇਹਦੇ ਬਾਰੇ ਦੇ ਵਿੱਚ ਸਮਝਣ ਵਾਲੀ ਗੱਲ ਹੈ, ਤੁਹਾਨੂੰ ਵੀ ਸਮਝਣਾ ਪੈਣਾ ਹੈਗਾ, ਕਿਉਂਕਿ ਜਿੰਨਾ ਵੀ ਸੰਤ ਸਮਾਜ ਹੈ, ਡੇਰਾਵਾਦ, ਗੁਰਦੁਆਰੇ, ਰਾਗੀ ਢਾਡੀ, ਜੋ ਕੁਝ ਹੈ, ਬਹੁਤ ਕੁਝ ਹੈ, ਸਾਰੇ ਦੇ ਸਾਰੇ ਕਰੋੜਪਤੀ ਅਰਬਾਂਪਤੀ ਹਨ। ਅੱਜ ਇਹੀ ਗੱਲ ਕਰਦੇ ਹਨ ਬਈ ਸਿੱਖੀ ਨਹੀਂ ਛੱਡਣੀ, ਭਾਵੇਂ ਰੂੜੀਆਂ 'ਤੇ ਸੌਣਾ ਪੈ ਜਾਵੇ, ਭਾਵੇਂ ਗਰੀਬੀ ਕੱਟੀ ਜਾਵੇ। ਕਿਉਂ ਬਈ? ਕੀ ਗਰੀਬਾਂ ਦਾ ਨਹੀਂ ਜੀਅ ਕਰਦਾ ਉਹ ਵੀ ਕਾਮਯਾਬ ਹੋਣ, ਉਹ ਵੀ ਗੱਡੀਆਂ 'ਤੇ ਘੁੰਮਣ, ਉਹਨਾਂ ਦੀ ਵੀ ਸੈਲਰੀ ਵਧੇ, ਉਹ ਵੀ ਆਪਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਸਕਣ? ਇਸ ਵੱਲ ਕਿਸੇ ਵੀ ਧਾਰਮਿਕ ਆਗੂ ਦਾ ਕੋਈ ਵੀ ਧਿਆਨ ਨਹੀਂ ਹੈ। ਅਗਲੀ ਗੱਲ ਅਸੀਂ ਇਹ ਵੀ ਕਰਦੇ ਹਾਂ, ਚਲੋ ਮੰਨ ਲਓ ਤੁਸੀਂ ਸਿੱਖੀ ਦਾ ਪ੍ਰਚਾਰ ਕੀਤਾ, 57% ਪੰਜਾਬ ਦੇ ਵਿੱਚ ਸਿੱਖ ਹੈ, 43% ਬਾਕੀ ਹੋਰ ਜਿਵੇਂ ਕਿ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਜੈਨੀ, ਬੋਧੀ ਹਨ। ਮੰਨ ਲਓ 57% ਦਾ 57% ਅੰਮ੍ਰਿਤ ਛਕ ਲੈਂਦਾ ਹੈ, ਗੁਰੂ ਵਾਲੇ ਬਣ ਜਾਂਦੇ ਹਨ, ਕੀ ਉਹਨਾਂ ਦੇ ਖਰਚੇ ਖਤਮ ਹੋ ਜਾਣਗੇ? ਕੀ ਉਹਨਾਂ ਜਿਹੜੇ ਬੱਚਿਆਂ ਦਾ ਖਰਚਾ ਪੜ੍ਹਾਈ ਦਾ ਕੀ ਉਹ ਪੂਰਾ ਹੋ ਜਾਊਗਾ? ਕੀ ਉਹਨਾਂ ਨੂੰ ਵਧੀਆ ਜੋਬ ਮਿਲ ਜੂਗੀ? ਕੀ ਮਜ਼ਦੂਰ ਦੀ ਦਿਹਾੜੀ 1600 ਰੁਪਈਆ ਇੱਕ ਦਿਨ ਦਾ ਹੋ ਜੂਗੀ? ਤੁਸੀਂ ਜਿਹੜੀ ਗੱਲ ਸਮਝਣੀ ਆ ਉਹ ਸਮਝੋ। ਅੱਜ ਲੋਕਾਂ ਨੂੰ ਲੋੜ ਕੀ ਹੈ? ਲੋਕਾਂ ਨੂੰ ਜ਼ਰੂਰਤ ਕਾਹਦੀ ਹੈ? ਲੋਕਾਂ ਨੂੰ ਜ਼ਰੂਰਤ ਹੈ, ਲੋਕਾਂ ਦੀ ਇਨਕਮ ਵਧਣੀ ਚਾਹੀਦੀ ਆ, ਲੋਕਾਂ ਨੂੰ, ਲੋਕਾਂ ਦੇ ਬੱਚਿਆਂ ਨੂੰ +2 ਤੱਕ ਪੜ੍ਹਾਈ ਫ੍ਰੀ ਮਿਲਣੀ ਚਾਹੀਦੀ ਆ, GST ਖਤਮ ਹੋਣੀ ਚਾਹੀਦੀ ਆ, ਹਰ ਇੱਕ ਕੋਲੇ ਆਪਣਾ ਆਪਣਾ ਘਰ ਹੋਣਾ ਚਾਹੀਦਾ, ਲਾਈਫ ਟਾਈਮ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ, 70 ਸਾਲ ਦੀ ਉਮਰ ਤੋਂ ਪਲੱਸ ਬਜ਼ੁਰਗਾਂ ਨੂੰ 20,000 ਰੁਪਈਆ ਮਹੀਨਾ ਪੈਨਸ਼ਨ ਮਿਲਣੀ ਚਾਹੀਦੀ ਆ।
ਜਿਹਦੇ ਵਿੱਚ ਲੋਕ ਸਰਵਾਈਵ ਕਰ ਸਕਣ। ਜਿਵੇਂ ਕਹਿੰਦੇ ਆ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਜਦੋਂ ਲੋਕਾਂ ਦੀ ਇਨਕਮ ਵਧੂਗੀ, ਲੋਕ ਸੌਖੇ ਹੋਣਗੇ, ਆਟੋਮੈਟਿਕਲੀ ਹੀ ਉਹ ਗੁਰਬਾਣੀ ਦੇ ਨਾਲ ਆਪਣੇ ਆਪ ਹੀ ਜੁੜ ਜਾਣੇ, ਕਿਸੇ ਨੂੰ ਕਹਿਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਅਗਲੀ ਗੱਲ, ਹੁਣ ਸਿੱਖੀ ਦਾ ਪ੍ਰਚਾਰ ਸ਼ੁਰੂ ਕਰਨ ਵਾਸਤੇ ਦੀਵਾਨ ਲੱਗਣੇ ਆ, ਉਹਦਾ ਖਰਚਾ ਹੋਣਾ ਹੈਗਾ, ਗੱਡੀਆਂ ਦਾ, ਤੇਲ ਦਾ, ਹੋਰ ਸਾਜੋ ਸਮਾਨ ਦਾ ਕਿੰਨਾ ਖਰਚਾ ਹੋਣਾ ਹੈਗਾ, ਕਿੰਨਾ ਟਾਈਮ ਵੇਸਟ ਹੋਣਾ ਹੈਗਾ। ਇਹ ਹੁਣ ਢੰਗ ਤਰੀਕਾ ਪੁਰਾਣਾ ਹੋ ਚੁੱਕਾ ਹੈ। ਅਗਲੀ ਗੱਲ ਇਹ ਵੀ ਕਰਨਾ ਹੈ, ਹਰ ਇੱਕ ਪਿੰਡ ਦੇ ਵਿੱਚ ਗੁਰਦੁਆਰਾ ਹੈ। ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਇੱਕ ਹੁਕਮਨਾਮਾ ਜਾਰੀ ਕਰਨ, ਪੂਰੇ ਪੰਜਾਬ ਦੇ ਸਾਰੇ ਪਿੰਡਾਂ 'ਚ ਇੱਕ ਗੁਰਦੁਆਰਾ ਹੋਣਾ ਚਾਹੀਦਾ ਹੈ। ਜਾਤ ਪਾਤ ਤੇ ਗੁਰਦੁਆਰੇ ਖਤਮ ਹੋਣੇ ਚਾਹੀਦੇ ਹਨ। ਸ਼੍ਰੋਮਣੀ ਕਮੇਟੀ ਨੂੰ ਸਾਰੇ ਪਿੰਡਾਂ ਦੇ ਗੁਰਦੁਆਰੇ ਆਪਣੇ ਅੰਡਰ ਲੈ ਲੈਣੇ ਚਾਹੀਦੇ ਹਨ। ਤੁਸੀਂ ਪਿੰਡਾਂ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਸਿੱਖੀ ਦਾ ਪ੍ਰਚਾਰ ਹੋ ਸਕਦਾ ਹੈ। ਤੁਸੀਂ ਉੱਥੇ ਵਧੀਆ ਪਾਠੀ ਰੱਖੋ, ਢਾਡੀ ਰੱਖੋ, ਰਾਗੀ ਰੱਖੋ, ਕਥਾਵਾਚਕ ਰੱਖੋ, ਕੀਰਤਨੀਆ ਰੱਖੋ, ਸਾਰੀਆਂ ਦੀਆਂ ਤਨਖਾਹਾਂ ਸ਼੍ਰੋਮਣੀ ਕਮੇਟੀ ਪੇ ਕਰੇ, ਕਿਉਂਕਿ ਸ਼੍ਰੋਮਣੀ ਕਮੇਟੀ ਅਰਬਾਂ ਦੀ ਇਨਕਮ ਹੁੰਦੀ ਹੈਗੀ ਆ। ਸਾਰਾ ਕੁਝ ਬਣਿਆ ਬਣਾਇਆ ਹੈਗਾ, ਨਵੀਂ ਕਾਹੇ ਦੀ ਲੋੜ ਨਹੀਂ ਪੈਣੀ। ਪਿੰਡ ਪਿੰਡ ਜਾਣਾ ਪੈਣਾ, ਦੀਵਾਨ ਲਾਉਣੇ ਪੈਣੇ ਹੈਗੇ, ਹਰ ਲਲ ਕਰਦੇ ਲੋਕ ਜਾਂਦੇ, ਹਰ ਲਲ ਕਰਦੇ ਆ ਜਾਂਦੇ ਹੈਗੇ ਆ, ਲੋਕਾਂ 'ਤੇ ਅਸਰ ਨਹੀਂ ਹੁੰਦਾ। ਇਹ ਕੋਈ ਢੰਗ ਤਰੀਕਾ ਨਹੀਂ ਹੈਗਾ ਸਿੱਖੀ ਦੇ ਪ੍ਰਚਾਰ ਦਾ, ਸਭ ਕੁਝ ਬਦਲ ਚੁੱਕਾ ਹੈ। ਮੈਂ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਬੇਨਤੀ ਕਰਦਾ, ਤੁਸੀਂ ਵੀ ਸੋਚੋ, ਸਮਝੋ, ਵਿਚਾਰੋ। ਤੁਹਾਡਾ ਨੈਟਵਰਕ ਕਿੱਡਾ ਵੱਡਾ ਹੈਗਾ, ਤੁਹਾਡੇ ਕੋਲ ਕਰੋੜਾਂ ਰੁਪਈਆ ਵੀ ਹੈਗਾ, ਭਾਵੇਂ ਤੁਸੀਂ ਕਹਿੰਦੇ ਮੇਰੇ ਨਾਂ ਹੈ ਨਹੀਂ, ਪਰ ਤੁਸੀਂ ਉਹਦਾ ਯੂਜ਼ ਤਾਂ ਕਰ ਰਹੇ ਹੋ ਨਾ। ਤੁਸੀਂ ਉਹਨਾਂ ਪੈਸਿਆਂ 'ਤੇ ਤੁਸੀਂ ਆਪਣਾ ਜੀਵਨ ਤਾਂ ਬਤੀਤ ਕਰ ਰਹੇ ਹੋ ਨਾ। ਜਦੋਂ ਮਰਨਾ ਉਦੋਂ ਬਾਅਦ ਦੇਖੀ ਜਾਓ ਕੀ ਹੁੰਦਾ ਹੈਗਾ, ਲੇਕਿਨ ਇਸ ਟਾਈਮ 'ਤੇ ਤਾਂ ਤੁਹਾਡੀ ਚੱਲਦੀ ਹੈਗੀ ਆ, ਤੁਹਾਡੀ ਸਿਕਿਉਰਿਟੀ ਮਿਲੀ ਹੋਈ ਹੈਗੀ ਆ, ਤੁਸੀਂ ਲਗਜ਼ਰੀ ਜੀਵਨ ਆਪਣਾ ਬਤੀਤ ਕਰ ਰਹੇ ਹੋ। ਤੁਸੀਂ ਲੋਕਾਂ ਨੂੰ ਤੁਸੀਂ ਕਹਿ ਰਹੇ ਹੋ ਭਾਵੇਂ ਰੂੜੀਆਂ 'ਤੇ ਸੌਣਾ ਪੈ ਜੇ, ਭਾਵੇਂ ਗਰੀਬੀ ਦੇ ਦਿਨ ਕੱਟਣੇ ਪੈ ਜਾਣ। ਇੱਥੋਂ ਪਤਾ ਲੱਗਦਾ ਤੁਹਾਡੀ ਮਾਨਸਿਕਤਾ, ਤੁਸੀਂ ਲੋਕਾਂ ਦੇ ਪ੍ਰਤੀ ਕਿੰਨਾ ਕੁ ਹਮਦਰਦ ਹੋ, ਕਿੰਨਾ ਕੁ ਲੋਕਾਂ ਬਾਰੇ ਸੋਚਦੇ ਹੋ। ਇਹਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਹਾਂ, 13,500 ਪਿੰਡ ਹਨ, ਪਿੰਡਾਂ ਦੇ ਵਿੱਚ ਗੁਰਦੁਆਰੇ ਹਨ। ਇੱਕ ਸੌਖਾ ਤਰੀਕਾ ਸਿੱਖੀ ਦੇ ਪ੍ਰਚਾਰ ਦਾ ਇਹ, ਜਿਹਦੇ ਵਿੱਚ ਕਿਤੇ ਵੀ ਲੋੜ ਨਹੀਂ ਦੀਵਾਨ ਲਾਉਣ ਦੀ, ਇਕੱਠ ਕਰਨ ਦੀ, ਪਿੰਡਾਂ ਦੇ ਵਿੱਚ ਹੀ ਸਿੱਖੀ ਦਾ ਪ੍ਰਚਾਰ ਹੋ ਸਕਦਾ ਹੈ, ਕਰ ਸਕਦੀ ਹੈ। ਸ਼੍ਰੋਮਣੀ ਕਮੇਟੀ ਕੋਲੇ ਸਾਰਾ ਕੁਝ ਹੈਗਾ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਦੂਜੀ ਗੱਲ, ਅੱਜ ਤੋਂ ਅਸੀਂ 40-45 ਸਾਲ ਦੀ ਪਹਿਲਾਂ ਦੀ ਗੱਲ ਕਰ, ਜਦੋਂ ਮੈਂ ਪੰਜਵੀਂ ਛੇਵੀਂ ਕਲਾਸ ਪੜ੍ਹਦਾ ਹੁੰਦਾ, ਉਦੋਂ ਸਿੱਖ ਧਰਮ, ਸਿੱਖ ਇਤਿਹਾਸ ਵੀ ਕਿਤਾਬਾਂ ਦੇ ਵਿੱਚੋਂ ਮਿਲ ਜਾਂਦਾ ਸੀ। ਗੁਰੂ ਨਾਨਕ ਦੀ ਬਾਣੀ ਵੀ ਦਰਜ ਸੀਗੀ, ਸਿਲੇਬਸ ਦੇ ਵਿੱਚ ਆਉਂਦੀ ਸੀ। ਤੁਸੀਂ ਜਿੰਨੇ ਸੰਤ ਸਮਾਜ ਆ, ਜਿੰਨੇ ਰਾਗੀ ਢਾਡੀ ਆ, ਅਕਾਲ ਤਖਤ ਦੇ ਜਥੇਦਾਰ ਆ, ਪੰਜਾਂ ਤਖਤ ਜਥੇਦਾਰ, ਤੁਸੀਂ ਮੁੱਖ ਮੰਤਰੀ ਨੂੰ ਮਿਲੋ, ਸਿੱਖਿਆ ਮੰਤਰੀ ਨੂੰ ਮਿਲੋ, ਤੁਸੀਂ ਅਮਿਤ ਸ਼ਾਹ ਨੂੰ ਮਿਲੋ। ਪੰਜਾਬ ਦੇ ਵਿੱਚ ਇੱਕ ਸਿੱਖ ਧਰਮ ਵਾਸਤੇ, ਇਤਿਹਾਸ ਵਾਸਤੇ ਤੁਸੀਂ ਐਜੂਕੇਸ਼ਨ ਮਿਨਿਸਟਰ ਨੂੰ ਸਾਰਿਆਂ ਨੂੰ ਮਿਲੋ ਵੀ ਇਹ ਕੰਪਲਸਰੀ ਕੀਤਾ ਜਾਵੇ ਸਾਰਿਆਂ ਵਾਸਤੇ। ਇਹ ਸਿੱਖੀ ਦਾ ਇਤਿਹਾਸ, ਸਿੱਖ ਇਤਿਹਾਸ, ਹਿੰਦੂ ਇਤਿਹਾਸ, ਮੁਸਲਮਾਨ ਇਤਿਹਾਸ, ਸਾਰਿਆਂ ਇਤਿਹਾਸ ਬੱਚਿਆਂ ਨੂੰ ਪਹਿਲੀ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਪੜ੍ਹਾਇਆ ਜਾਵੇ। ਮੰਨ ਲਓ ਹਿੰਦੂ ਆ, ਉਹ ਗੀਤਾ ਪੜ੍ਹੇ, ਆਪਣਾ ਰਮਾਇਣ ਪੜ੍ਹੇ। ਮੁਸਲਮ ਜਿਹੜਾ ਆਪਣੇ ਭਾਈ ਹੈਗੇ ਆ, ਉਹ ਕੁਰਾਨ ਪੜ੍ਹਨ, ਕ੍ਰਿਸਚਨ ਆਪਣੀ ਉਹ ਜੋ ਵੀ ਹੈਗਾ ਉਹਨਾਂ ਦਾ ਉਹ ਪੜ੍ਹਨ, ਅਤੇ ਸਿੱਖ ਆ, ਸਿੱਖ ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ ਲੈਣ। ਸਿਲੇਬਸ ਹੋਣਾ ਚਾਹੀਦਾ, ਸਿੱਖ ਇਤਿਹਾਸ ਹੋਣਾ ਚਾਹੀਦਾ, ਇਹ ਕੰਪਲਸਰੀ ਹੋਣਾ ਚਾਹੀਦਾ। ਕਿਉਂਕਿ ਹੁਣ ਸਿੱਖੀ ਦਾ ਪ੍ਰਚਾਰ ਤੁਸੀਂ ਵਿਉਂਤਾਂ ਬਣਾ ਰਹੇ ਹੋ ਕਰਨ ਦਾ, ਕਿਉਂਕਿ ਹਰ ਇੱਕ ਬੰਦੇ ਕੋਲੇ ਪਹਿਲੀ ਗੱਲ ਟਾਈਮ ਹੈ ਨਹੀਂ ਗਾ, ਇੰਨਾ ਆਪਦੀ ਕਬੀਲਦਾਰੀ ਵਿੱਚ ਉਲਝਿਆ ਹੋਇਆ ਹੈਗਾ। ਅੱਜ ਹਰ ਇੱਕ ਬੰਦਾ ਕਰਜ਼ਾਈ ਹੈ, ਕਰਜ਼ੇ ਦੇ ਬੋਝ ਥੱਲੇ ਜ਼ਿੰਦਗੀ ਬਤੀਤ ਕਰ ਰਿਹਾ, ਟੈਨਸ਼ਨਾਂ ਨਾਲ ਘਿਰਿਆ ਹੋਇਆ। ਲੋਕਾਂ ਨੂੰ ਪੈਸਾ ਚਾਹੀਦਾ, ਲੋਕਾਂ ਨੂੰ ਤੁਹਾਡੀ ਮੱਤ ਨਹੀਂ ਚਾਹੀਦੀ। ਜਦੋਂ ਪੈਸਾ ਆਉਂਦਾ ਆਟੋਮੈਟਿਕਲੀ ਲੋਕਾਂ ਨੂੰ ਆਪਣੇ ਆਪ ਹੀ ਮੱਤ ਆ ਜਾਂਦੀ, ਸਿਖਾਉਣ ਦੀ ਲੋੜ ਨਹੀਂ ਪੈਂਦੀ। ਮੈਂ ਫਿਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਬੇਨਤੀ ਕਰਦਾ, ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਦਾ, ਸੰਤ ਸਮਾਜ ਨੂੰ ਬੇਨਤੀ ਕਰਦਾ, ਜਿਹੜੇ ਹੋਰ ਵੀ ਰਾਗੀ ਢਾਡੀ ਆ, ਕਥਾਵਾਚਕ ਆ, ਬੁੱਧੀਜੀਵੀ ਆ, ਸਿੱਖ ਇਤਿਹਾਸਕਾਰ ਆ, ਸਾਰਿਆਂ ਨੂੰ ਇਕੱਠਾ ਹੋ ਕੇ ਆਪਣੀ ਕੋਈ ਕਮੇਟੀ ਬਣਾਈ ਜਾਵੇ। ਤੁਸੀਂ ਸਿੱਖਿਆ ਮੰਤਰੀ ਪੰਜਾਬ ਨੂੰ ਮਿਲੋ, ਮੁੱਖ ਮੰਤਰੀ ਨੂੰ ਮਿਲੋ, ਤਾਂ ਜੋ ਸਿੱਖ ਇਤਿਹਾਸ ਨੂੰ ਸਿਲੇਬਸ ਦੇ ਵਿੱਚ ਪਾਇਆ ਜਾਵੇ, ਕੰਪਲਸਰੀ ਕੀਤਾ ਜਾਵੇ। ਕਿਉਂਕਿ ਬਚਪਨ ਦਾ ਪੜ੍ਹਿਆ ਹੋਇਆ ਇਤਿਹਾਸ ਸਾਰੀ ਉਮਰ ਯਾਦ ਰਹਿੰਦਾ ਹੈਗਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ।
ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party of Punjab ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਪੰਜਾਬ ਦੇ ਹਾਲਾਤਾਂ ਬਾਰੇ ਨਵੀਂ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।